ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਜਿਹੜੀ ਇਹ ਵੀਡੀਓ ਲੈ ਕੇ ਆਇਆ ਆ, ਦਰਖਤ ਲੱਗੇ ਹੋਏ ਆ, ਨਰੇਗਾ ਵਾਲਿਆਂ ਨੇ ਲਾਏ ਵੀ ਹੋਣਗੇ ਤੇ ਇਹਦੇ ਤੇ ਖਰਚਾ ਵੀ ਆਇਆ ਹੋਊ, ਦਰਖਤ ਵੀ ਰੁਪਈਆਂ ਦੇ ਮਿਲੇ ਹੋਣਗੇ। ਜਿਹੜੇ ਆ ਦਰਖਤ ਲੱਗੇ ਆ, ਇਹਦੇ ਤੇ ਵੀ ਖਰਚਾ ਆਇਆ ਹੋਊ। ਜਿਹੜੀ ਲਾਈਨ ਕੱਢੀ ਆ, ਉੱਪਰ ਦੀ ਲਾਈਨ ਜਾਂਦੀ ਆ ਤੇ ਥੱਲੇ ਇਹਦੇ ਦਰਖਤ ਲੱਗੇ ਹੋਏ ਆ ਸਾਰੇ ਸਾਈਡਾਂ ਤੇ। ਐ ਮੰਨ ਕੇ ਚਲੋ ਵੀ ਥਾਂ ਵੀ ਜਿਹੜਾ ਚਾਹੀਦਾ ਹੁੰਦਾ, ਉਹ ਜਗ੍ਹਾ ਵੀ ਨਹੀਂ ਛੱਡੀ ਹੋਈ। ਤੇ ਇੰਨੇ ਕੁ ਐ ਮੰਨ ਲਓ ਵੀ ਦਰਖਤ ਲੱਗੇ ਹੋਏ ਆ, ਸੰਘਣੇ ਵੀ ਦਰਖਤ ਵਧੀਆ ਚਲੋ ਚੱਲ ਪਏ ਤੇ ਖਰਚਾ ਤਾਂ ਇਹਦੇ ਆਇਆ ਹੀ ਹੋਊਗਾ। ਤੇ ਤੁਸੀਂ ਐ ਮੰਨੋ ਯਾਰ, ਹਵਾ ਦੀ ਵੀ ਲੋੜ ਆ ਆਪਾਂ ਨੂੰ, ਬਿਜਲੀ ਦੀ ਵੀ ਲੋੜ ਹੈ। ਤੇ ਇਹ ਦਰਖਤ ਉੱਪਰ ਤਾਂ ਬਿਜਲੀ ਮਹਿਕਮਾ ਨਹੀਂ ਵ- ਵਧਣ ਦਿੰਦਾ, ਉਹ ਮੰਨ ਕੇ ਚਲੋ ਵੱਢ ਜਾਂਦੇ ਆ, ਕਿਉਂਕਿ ਜਦੋਂ ਲਾਈਨ ਫਾਲਟ ਹੋ ਜਾਂਦੀ ਹੈ, ਅਗਲੇ ਦੀ ਮਜਬੂਰੀ ਬਣਦੀ ਹੈ, ਉਹਨਾਂ ਨੂੰ ਵੱਢਣੇ ਪੈਂਦੇ ਆ। ਤੇ ਦਰਖਤ ਦੀ ਦਰਖਤਾਂ ਦੀ ਲੋੜ ਆਪਾਂ ਨੂੰ ਇੰਨੀ ਕੁ ਹੈ, ਸਾਹ ਹਰ ਇੱਕ ਨੇ ਲੈਣਾ, ਸਾਫ਼ ਹਵਾ ਹਰ ਇੱਕ ਨੂੰ ਲੋੜ ਹੈ। ਤੇ ਇਹਦੇ ਵਿੱਚ ਇਹ ਦੱਸਿਓ ਯਾਰ ਵੀ ਕਸੂਰ ਕਿਹਦਾ ਹੈ? ਜਾਂ ਤਾਂ ਉਸ ਠੇਕੇਦਾਰ ਦਾ ਕਸੂਰ ਮੰਨੀਏ, ਕਿਹਦਾ ਕਸੂਰ ਮੰਨੀਏ? ਮੰਦਾ ਚੰਗਾ ਭਰਾ ਮੇਰੇ ਕਿਸੇ ਨੂੰ ਬੋਲਿਓ ਨਾ, ਤੇ ਕਿਉਂਕਿ ਇਨਸਾਨ ਆ ਜਿਹੜਾ ਗਲਤੀਆਂ ਦਾ ਪੁਤਲਾ ਹੈ। ਗਲਤੀਆਂ ਹਰ ਇੱਕ ਤੋਂ ਹੋ ਜਾਂਦੀਆਂ, ਕੋਈ ਵੱਡੀ ਗੱਲ ਨਹੀਂ, ਪਰ ਇਹ ਵਿਚਾਰ ਆਪੋ ਆਪਣੇ ਜ਼ਰੂਰ ਦਿਓ ਤੇ ਵੀਡੀਓ ਨੂੰ ਨਾ ਬਈ ਸ਼ੇਅਰ ਜ਼ਰੂਰ ਕਰਿਓ ਤੇ ਕਿਹਦਾ ਕਸੂਰ ਹੈ ਇਹ, ਤਾਂ ਕਿ ਹੋਰ ਗਾਹਾਂ ਨੂੰ ਧਿਆਨ ਰੱਖਿਆ ਜਾਵੇ।